ਜੀ ਡੇ ਸੈਕਿੰਡ, ਗਜਰੇਲਾ, ਗਜਰੇਲੇ ਦੀ ਤਿਆਰੀ ਪੂਰੀ। ਤੇ ਆਹ ਗਾਜਰਾਂ ਇਹ ਘਰੋਂ ਸਾਫ਼ ਕਰਕੇ ਲਿਆਏ ਨੇ, ਪਹੁੰਚਣਾ ਵਿਆਹ ਨੂੰ ਸਠਿਆਲੇ। ਵੀਰ ਹੁਣਾਂ ਕੋ ਵੀ ਇੰਨੀਆਂ ਗਾਜਰਾਂ ਹੱਥ ਨਾਲ ਬਿੱਲੀ ਕਸ਼ ਕਰਨੀਆਂ ਇੰਪੋਸੀਬਲ। ਤੇ ਹੁਣ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਆ ਜੀ? ਤੇ ਜੀ ਜਿੱਦਾਂ ਤੁਸੀਂ ਵੇਖਿਆ ਜੀ ਪਿਛਲੇ ਵਲੌਗ 'ਚ ਆਪਾਂ ਦੱਸਿਆ ਸੀ ਤੁਹਾਨੂੰ ਵੀ ਆਪਣੇ ਘਰ 'ਚ ਚੱਲਦੀ ਪਈ ਹੈ ਤਿਆਰੀ ਕਿਸੇ ਫੰਕਸ਼ਨ ਦੀ। ਤੇ ਜਿਵੇਂ ਹੁਣ ਇੱਕ ਕਲਿੱਪ ਵੇਖੀ ਤੁਸੀਂ, ਆਪਾਂ ਸਵੇਰੇ ਸਵੇਰੇ ਗਾਜਰਾਂ ਨੇ ਬਿੱਲੀ ਕਸ਼ ਕਰਾਉਣ ਗਜਰੇਲਾ ਬਣਾਉਣ ਵਾਸਤੇ। ਤੇ ਆਪਣੇ ਆ ਜੀ ਅੱਜ ਪ੍ਰਸ਼ਾਦਾ ਆਪਣੇ ਪਿੰਡ ਨੂੰ, ਆਪਣੇ ਰਿਸ਼ਤੇਦਾਰਾਂ ਨੂੰ। ਤੇ ਸਾਡੇ ਜੀ ਇੱਥੇ ਇੱਕ ਗੁਰੂ ਘਰ ਵਾ, ਸਾਡੇ ਨੇੜੇ ਤੇੜੇ ਵਾਲਿਆਂ ਨੂੰ ਲਗਭਗ ਸਾਰਿਆਂ ਨੂੰ ਪਤਾ ਹੋਊਗਾ, ਸੰਤ ਬਾਬਾ ਨੱਥਾ ਸਿੰਘ ਜੀ ਬਤਾਲੇ ਵਾਲੇ ਗੁਰੂ ਘਰ ਆ। ਉੱਥੇ ਜੀ ਸੰਤ ਆਉਂਦੇ ਆ, ਨਿਰਮਲੇ ਸੰਤ, ਤੇ ਉਹਨਾਂ ਨੂੰ ਪ੍ਰਸ਼ਾਦਾ ਵਾ ਜੀ। ਤੇ ਸੋ ਉਹਦੀ ਤਿਆਰੀ ਚੱਲਦੀ ਪਈ ਆ ਕੱਲ ਦੀ। ਜੀ ਸਾਰਿਆਂ ਨੂੰ ਕੀ ਹਾਲ ਚਾਲ, ਠੀਕ ਠਾਕ ਜੇ? ਤੇ ਸਾਡੀ ਚਾਚੀ ਦਾ ਜ਼ੋਰ ਲੱਗ ਗਿਆ, ਵਿਚਾਰੀ 3 ਵਜੇ ਦੀ ਘੋਟਣ ਦੀ ਸਾਗ ਤੇ ਬਣਾਉਣਾ ਚਾਚੀ ਨੂੰ ਫਿਰ ਵੀ ਨਹੀਂ ਆਇਆ।
ਕਿਉਂ ਨਹੀਂ ਆਇਆ? ਵੇਖੋ ਸਾਗ ਨੂੰ ਆ।
ਨਹੀਂ ਜੀ, ਸਾਗ ਬਹੁਤ ਸਵਾਦ ਵਾ। ਚਾਚੀ ਮੂੰਗਲਾ ਨਾ ਮਾਰਦੀ ਮੇਰੇ
ਹਾਂ।
ਹੈਂ। ਨਹੀਂ ਜੀ ਨਹੀਂ, ਸਾਗ ਬਣ ਗਿਆ ਜੀ। ਵੇਖੋ ਮੰਮੀ ਕਿੰਨਾ ਹੀ ਲਿਆਂਦਾ, ਕਿੰਨਾ ਕੁ ਰਹਿ ਗਿਆ ਵਾ।
ਚੱਲ ਕੋਈ ਨਹੀਂ।
ਲਓ ਜੀ ਪ੍ਰੋਗਰਾਮ ਪੂਰਾ ਚੱਲ ਪਿਆ ਵਾ। ਸਾਡੇ ਘਰ ਜਿਹੜਾ ਫੰਕਸ਼ਨ ਸੀ, ਮਾਂ ਫੰਕਸ਼ਨ ਦੀ ਡਿਟੇਲ ਉਹ ਤਾਂ ਮੈਂ ਵੀ ਦੇ ਦਿੱਤੀ, ਤੂੰ ਵੀ ਆਪਣੇ ਹੱਥੀਂ ਹੱਥੀਂ ਨਹੀਂ ਸਿਆਣੇ ਹੱਥੀਂ।
ਫੰਕਸ਼ਨ ਨਹੀਂ ਹੈ, ਅੱਜ ਦਾ ਪ੍ਰਸ਼ਾਦਾ ਵਾ। ਤੇ
ਕਿਹੜੇ ਸੰਤ ਕਿੱਥੇ ਦੇ ਮੈਂ ਦੱਸ ਚੁੱਕਾ ਤਾਂ ਤੂੰ ਵੀ ਦੱਸ ਦੇ।
ਹਰਿਦੁਆਰੋਂ ਸੰਤ ਆਏ ਸਾਡੇ ਲਾਗੇ ਡੇਰਾ ਵਾ।
ਆਪਣੇ ਲਾਗੇ ਗੁਰੂ ਘਰ ਵਾ ਡੇਰਾ ਬਾਬਾ ਨੱਥਾ ਸਿੰਘ ਜੀ, ਇਹ ਸੰਤ ਨਿਰਮਲੇ ਸੰਤ।
ਹਾਂ, ਸਾਰੀਆਂ ਸੰਗਤਾਂ ਹਾਂ, ਸਾਰੀਆਂ ਸੰਗਤਾਂ ਜਾਣਦੀਆਂ ਹੀ ਹੈਗੀਆਂ।
ਹਾਂ,
ਤੇ ਉੱਥੇ ਸੰਤ ਆਉਂਦੇ ਹਰਿਦੁਆਰੋਂ ਤੇ ਉਹਨਾਂ ਦਾ ਭੰਡਾਰਾ ਵਾ।
ਹਾਂ ਮੰਮੀ ਇਹਨੂੰ ਪਨਿਸ਼ਮੈਂਟ ਦੋ ਚਾਚੀ ਨੂੰ, ਸਵੇਰ ਦੀ ਹੁਣ ਆਈ।
ਇਹ ਨਹੀਂ ਆਈ ਹਾਂ, ਉਹਦੀ ਸੱਸ ਨੇ ਪਰਤ ਕਰਤਾ ਪੂਰਾ।
ਲੈ ਤੂੰ ਲਵੇੜਤਾ ਫੇ ਤੂੰ।
ਉਹਦੀ ਸੱਸ ਆਂਦੀ ਸਾਡੇ ਘਰ ਮਿਸਤਰੀ, ਸਾਡੇ ਘਰ ਏਦਾਂ।
ਆ ਲਓ ਜੀ,
ਗਾਇਸ ਸਾਰੇ ਇਦਾਂ ਹੀ ਕਰਦੇ ਆ, ਜਦੋਂ ਕਹਿੰਦੇ ਘਰ ਮਿਸਤਰੀ ਲੱਗਾ ਤੇ ਕੋਈ ਨਹੀਂ ਕਿਸੇ
ਇਹ ਝੂਠ ਮਾਰਦੀ ਜੀ, ਝੂਠ ਮਾਰਦੀ ਏ। ਲਓ ਜੀ ਗਜਰੇਲਾ ਬਣ ਗਿਆ ਤੇ ਆ ਭੂਆ ਸਾਡੀ ਹੁਣ ਆਈ ਆ।
ਹਾਏ ਸਵੇਰ ਭਾਬੀ ਮੈਂ ਹੁਣ ਆਈ।
ਆਏ ਤੇ ਵਿਚਾਰੀ ਸਵੇਰ ਦੀ ਆਈ ਆ।
ਹਾਏ ਚੱਲ ਕੋਈ ਨਹੀਂ, ਕੋਈ ਨਹੀਂ, ਤੇਰੇ ਨਾਲ ਮੈਂ ਚੁੱਲ੍ਹੇ 'ਚ ਡਾਹ ਦੇਣੀ, ਮੈਂ ਲੋਹ 'ਚ ਡਾਹ ਦੇਣੀ।
ਸਾਡੀ ਮੰਮੀ ਆਈ, ਸਾਡੀ ਪਲਕ ਆਈ ਐ, ਇਹ ਇਦਾਂ ਹੀ ਕਰਦੇ ਆ। ਇੱਕ ਜਾਣੇ ਨੇ ਤੇ ਘਰ ਕੰਮ ਕਰਨਾ ਹੀ ਹੁੰਦਾ ਵਾ ਥੋੜਾ ਬਹੁਤਾ ਹੁੰਦਾ ਹੀ ਆ।
ਛੁੱਟੀ ਕਰਾਉਣੀ ਚਾਹੀਦੀ ਸੀ ਨਿਆਣੇ ਵਿਚਾਰਿਆਂ ਨੂੰ ਅੱਜ।
ਹੁਣ ਅਸੀਂ ਪੱਕਾ ਅਗਲੀ ਵਾਰ ਛੁੱਟੀ ਆ ਘਰੇ, ਪਲਕ ਵੇਖਣੀ ਆ।
ਹੈਂ ਨਹੀਂ, ਘਰ ਵਾਲੇ ਬੱਚਿਆਂ ਨੂੰ ਜਿਹੜੇ ਉਹ ਮਿਸਤਰੀ ਆ ਉਹਨਾਂ ਨੂੰ ਵੀ ਚਾਹੀਦੀ ਸੀ ਛੁੱਟੀ, ਹਨਾ?
ਅੱਛਾ ਅੱਛਾ, ਉਹ ਹੁਣ ਜ਼ਿਆਦਾ ਨਹੀਂ, ਉਹਨਾਂ ਨੂੰ ਕਿਹਾ ਵਾ ਕਿ
ਖਾ ਕੇ ਜਾਇਓ ਪ੍ਰਸ਼ਾਦਾ। ਲਓ ਜੀ ਪੂਰਾ ਕੰਮ ਚੱਲਣ ਡਿਆ। ਆਹ ਵੇਖੋ ਜੀ ਸਾਗ ਦੇ ਨਾਲ, ਕੱਲਾ ਸਾਗ ਨਹੀਂ, ਸਾਗ ਦੇ ਨਾਲ ਮੱਕੀ ਦੀ ਰੋਟੀ ਵੀ ਜ਼ਰੂਰੀ ਹੁੰਦੀ ਆ। ਤੇ ਮੱਕੀ ਦਾ ਖਲੋ ਜਾ, ਲਿਆਉਣਾ ਲਿਆਉਣਾ।
ਲਿਆ ਕੇ ਦੇ ਭਾਜੀ ਨੂੰ ਹੋਰ ਦੇ।
ਮੱਕੀ ਦੀ ਰੋਟੀ ਵੀ ਚੱਲਣ ਡਿਆ ਕੰਮ ਪੂਰਾ। ਉਧਰ ਦੇਖੋ ਭੈਣ, ਪਾਣੀ ਲਿਆਵਾਂ ਉਬਲਦਾ ਉਬਲਦਾ? ਬਸ ਪਾਣੀ ਤੇ ਚਾਚੀ ਅੰਦਰ ਵੀ ਪਿਆ ਤਿੰਨ ਪਤੀਲੇ, ਉਬਲਦਾ ਉਬਲਦਾ ਬਣਾ। ਤਿਆਰ ਵਰ ਤਿਆਰ ਨੇ। ਓਏ ਬਰੂਨੋ, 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 ਬਰੂਨੋ! ਆਏ ਉਸਤਾਦ ਦਾ ਵਾਲ ਕਿੱਦਾਂ ਗਾੜੀ ਛੁੱਟੇ ਮੱਥੇ ਦੇ। ਕਾਕਾ, ਓਏ ਬਤੂ, ਕੀ ਆ?
ਉਸਤਾਦ।
ਉਸਤਾਦ। ਓਏ, ਉਹ ਕੌਣ ਆ ਗਿਆ? ਬਰੂਨੋ, ਕੌਣ ਆ ਗਿਆ ਹੈ? ਤੁਰਦਾ ਹੋਰ ਹਿਸਾਬ ਨਾਲ ਵਾ ਬੂਟਾਂ ਨਾਲ। ਲੈ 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 ਲੈ। ਚੀਜ਼ੀਆਂ ਤਾਂ ਪਹਿਲੀਆਂ ਚ ਉਹਦਾ ਤੁਰਿਆ ਫਿਰਨ ਡਿਆ।
ਨੋ, ਤਿਆਰ ਹੋਣ ਡਿਆ।
ਚੱਲ ਚੱਲ। ਆ ਬਹੁਤ ਵਧੀਆ ਸੇਵਾ ਤੇ ਸੇਵਾ ਤੇ ਕੁੜੀਆਂ ਨਾਲੇ ਮੱਕੀ ਦੀ ਰੋਟੀਆਂ ਲਾਉਣੀਆਂ ਸਿੱਖਣ ਡਈਆਂ। ਹਾਂ, ਚੰਗੀ ਗੱਲ ਆ। ਵੈਸੇ ਲਿਫਾਫੇ ਤੇ ਵੀ ਲਾ ਲਈਦੀਆਂ ਇੰਨੀ, ਲਿਫਾਫੇ ਵਾਲੀ ਤੇ ਮੈਨੂੰ ਵੀ ਆਉਂਦੀ ਆ। ਮੈਂ ਚੰਡੀਗੜ੍ਹ ਜੌਬ ਕੀਤੀ, ਮੈਂ ਲਾਈ 2 ਕੁ ਦਿਨ, ਪਰ ਕਿਸੇ ਨੇ ਨਹੀਂ ਖਾਧੀ। ਪੱਥਰ ਹੀ ਬਣ ਗਈ। ਉਹ ਆਂਦੇ, ਵੀਰ ਇੱਕ ਏਦਾਂ ਕਰ, ਆਰੀ ਲੈ ਆ।
ਨਹੀਂ, ਉਹ ਪਤਾ ਕੀ ਚੱਕਰ ਕੀ ਹੋਇਆ ਸੀ?
ਹਾਂ।
ਉਹ ਪੁੱਤ ਤੇਰੇ ਕੋਲ
ਪਲਟਾ ਜ਼ਿਆਦਾ ਮਾਰੀ ਗਿਆ ਮੈਂ।
ਥੋੜੀ ਜ਼ਿਆਦੀ ਪਤਲੀ ਹੋ ਗਈ।
ਮੈਨੂੰ ਸਵਾਦ ਲੱਗਦੀ ਪਤਲੀ, ਮੈਨੂੰ ਸਵਾਦ ਲੱਗਦੀ ਪਤਲੀ। ਤੇ ਪਤਲੀ ਤੇ ਹੈਗੀ ਹੈਗੀ। ਹਾਂ, ਏਦਾਂ ਪਲਟਣ ਤੇ ਵੀ ਹੁੰਦਾ ਨਾ, ਜ਼ਿਆਦਾ ਪਲਟੀਏ।
ਨਾਲ ਬਰਾਬਰ ਲੋਹ ਤੇ ਚੱਲਣ।
ਚੰਗੀ ਗੱਲ ਵਾ ਤੇ।
ਪਲਕ ਤੇ ਅੱਗੇ ਪਕਾ ਲੈਂਦੀ।
ਤੈਨੂੰ ਆਉਂਦੀ ਚਾਚੀ? ਸੌਂਹ ਖਾ ਚਾਚੀ, ਪਕਾ ਕੇ ਵਿਖਾ।
ਪਕਾਉਂਦੀ ਆ।
ਚਾਚੀ ਦੇ ਕੁੜਮਾਂ ਨੇ ਵੇਖਣੀ। ਚਾਚੀ ਫਸ ਗਈ ਓ। ਓਏ ਚੱਲ ਚਾਚੀ।
ਜਿੱਡੀ ਦਿਹਾੜੀ ਜਿੱਡੀ ਪਕਾਉਣੀ।
ਨਹੀਂ ਚਾਚੀ, ਮੈਨੂੰ ਆਪ ਪਤਲੀ ਜਿਹੀ ਰੋਟੀ ਪਸੰਦ ਵਾ, ਜਿਹੜੀ ਗੱਲ ਸੱਚੀ ਆ। ਮੰਮੀ ਨੇ ਜਵਾਰ ਨਾਲ ਦੀ ਪਾਈ ਆ ਕੋਟੀ।
ਆਹੋ, ਮੱਕੀ ਨਾਲ ਦੀ।
ਮੱਕੀ ਨਾਲ ਦੀ।
ਖਾ ਲੈਂਦੇ ਆ ਸੰਤ।
ਚਲੋ ਚਲੋ, ਬਣਾਓ।
ਤਾਂ ਕਹਿੰਦੇ ਆ ਵੀ। ਚਾ ਕਾਕੇ ਚਾ।
ਇਹ ਹੱਸਦਾ ਕਿੱਦਾਂ? ਓ ਓ ਓ। ਏਦਾਂ ਡਿਸਾਈਡ ਨਹੀਂ ਹੋਣ ਡਿਆ ਮੈਟ ਵਿਛਾਉਣੇ ਕਿੱਦਾਂ ਵਾ।
ਕਿਹਨੂੰ ਭਰਾਵਾ ਨੂੰ ਕਹ ਖੁੱਲ੍ਹਾ ਵਿੱਚ ਰਹੂਗਾ।
ਆਹੋ, ਇੱਥੇ ਰੱਖ।
ਬਣ ਗਈ ਗੱਲ। ਥੋੜਾ ਰਾਹ ਵੀ ਛੱਡ ਲਓ।
ਇਹਨੂੰ ਛੱਡ, ਰਾਹ ਇਹਨੂੰ ਛੱਡ। ਸਾਡੇ ਇਧਰੋਂ ਰਾਹ ਛੱਡ ਦੇ, ਰਾਹ ਛੱਡ ਦੇ ਇਧਰੋਂ।
ਖਿੱਚ ਲਓ ਤੁਸੀਂ, ਖਿੱਚ ਲਓ ਤੁਸੀਂ।
ਹੈਗਾ ਬਹੁਤ ਹੈ ਰਾਹ।
ਰਤੀ ਖਿੱਚ ਲਾ, ਬੰਦੇ ਦੋ ਵੀ ਲੰਘਣਗੇ, ਬੰਦੇ ਦੋ ਵੀ ਲੰਘ ਸਕਦੇ ਆ। ਰਤੀ ਖਿੱਚ ਲਾ ਵੇ, ਇਹਨੂੰ ਚੱਲ ਜੂਗਾ।
ਇੱਥੋਂ ਵੀ ਭਾਈ ਕਰ ਦੋ ਥੋੜਾ ਜਿਹਾ, ਇੱਥੋਂ ਵੀ ਉੱਧਰ।
ਇੱਧਰ ਆ, ਇੱਧਰ ਵੀ ਕਰ ਲੈਂਦੇ ਆ।
ਅੱਗੇ ਨਾ ਪਿੜਾ ਜਿਹਾ ਬਣਾਤਾ।
ਜੋੜੇ ਇੱਥੇ ਬਣਾ ਦਈਏ।
ਗਿੰਦੂ ਤੂੰ ਗਾਂਹ ਹੋ ਚਾਚਾ ਸਰਕਲ ਚੋਂ ਜਾ ਪਿਛਾਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੇਰਾ ਅੱਜ ਦੇ ਦਿਨ ਲੱਭੀ ਨੀ ਕਿੱਥੇ। ਉਹ ਵੀ ਦੋਵੇਂ ਕਿਤੇ ਚਲ ਗਈਆਂ।
ਆਈ ਮੇਰਾ ਆਏ ਹਾਏ, ਕਿਹੜੀ ਆ ਭਰਾ ਭਾਰੀ ਆ।
ਨੀ ਛੱਤੀ ਰਾਜ ਕਿੱਥੇ ਆ ਗਈ?
ਮਿਸਕ ਮਿਕਸ ਮਿਕਸ।
ਮਿਕਸ।
ਆਹ ਲੈ, ਆਪੇ ਕੱਢ ਲਓ ਕਿੱਦੇ ਚ ਪਾਣੀ, ਮੈਂ ਮੇਰੀਆਂ ਜਰਾਬਾਂ ਭਿੱਜ ਜਾਣੀਆਂ ਵਾ।
ਆ ਗਈ ਸਾਗ।
Last but not least.
ਸਾਗ ਆ ਮੈਨੂੰ ਲੱਗਦਾ ਸਾਗ। ਹਾਂਜੀ, ਖਿੱਚੋ ਕੰਮ, ਖਿੱਚੋ।
ਆਹੋ, ਉਹਨਾਂ ਨੂੰ ਕਹਿ ਆ ਜਾਓ ਹੁਣ।
ਢਿੱਲਾ ਪੈਰਾ,
ਨਾ ਸਾਰਾ ਇੱਕੇ ਵਾਰੀ ਕਰੇ ਮੈਨੂੰ ਜਾਪਦਾ।
ਪੈਰਾ ਢਿੱਲਾ ਇਹਨਾਂ ਦਾ। ਖਿੱਚੋ ਖਿੱਚੋ। ਹਾਏ, ਮਿਰਚਾਂ ਭੇ ਭੇ ਦਾਲ ਚ ਫੇਰ ਖਾਂਦੇ ਆ।
ਛੋਟੀਆਂ ਭਰਾ।
ਹੈਂ, ਕਿਹਦਾ ਸਵਾਦ ਆ ਕੰਮ?
ਹੁਣ ਏਦਾਂ ਆਖਣਾ।
ਇਹ ਮੇਰੀ ਮਿਹਨਤ ਦਾ ਮੁੱਲ ਆ।
ਮੈਂ ਨਹੀਂ ਪਾਉਣਾ।
ਓਏ ਗੱਲ ਸਹੀ ਆ।
ਓਏ ਨਹੀਂ ਕੰਨ ਕਿੰਨੇ ਤਿੱਖੇ ਇਹਦੇ।
ਸੈਲਡ।
ਗਿੰਦੂ ਆਮ ਖਾਈ ਛੇ ਛੇ ਦੀ ਮੈਂ ਇਹਨਾਂ ਦੇ ਵਿੱਚ ਨਾ
ਸੈਲਡ ਖਾਂਦੇ, ਸੈਲਡ ਹੈਂ।
ਬਸ ਪੈ ਗਏ ਟੁੱਟ ਕੇ।
ਜਾਨ ਨਿਕਲ ਡਈ ਆ।
ਸੇਮ।
ਅੱਜ ਬਾਬਿਆਂ ਦੇ
ਭੁੱਖ ਅੱਜ ਬੜੀ ਲੱਗੀ ਓ।
ਉਹ ਗੇੜਾ ਤੇਜ਼ ਰੱਖੋ ਭਾਬੀ, ਗੇੜਾ ਤੇਜ਼ ਰੱਖ। ਚਾਚੀ, ਮੱਕੀ ਥੱਲੇ ਲਗਾਈ ਆ ਨਾ ਮੱਕੀ ਦੀ।
ਪਤਾ ਤਾਂ ਇਹਨੂੰ ਲੱਗ ਹੀ ਜਾਣਾ ਵਾ।
ਦੇਸੀ ਘਿਓ ਪਾ ਪਾ ਤੇ।
ਮੇਰੀ ਸੁਣ ਲੈ ਗੱਲ, ਹਿਸਾਬ ਨਾਲ ਪਾਈ, ਬਾਅਦ ਚ ਬੀਪੀ ਵਧੇ ਤੇ ਆਪਾਂ ਨੂੰ ਖੜਨੀਆਂ ਪੈਣੀਆਂ। ਓਏ, ਉਹਨੂੰ ਪਾ ਓਏ, ਉਹਦੇ ਲੱਦੀ। ਕੀ ਵਾ? ਉਹ ਭਾਲੂ ਚਾਚੇ ਨੂੰ ਵੇਖ ਕੇ ਭਾਲੂ ਚਾਚਾ ਡਿਆ ਹੋਣਾ, ਭਾਲੂ ਚਾਚਾ ਡਿਆ ਵਾ।
ਕਿੱਦਾਂ?
ਉਹ ਪਤਾ ਲੱਗ ਗਿਆ।
ਮੇਰੇ ਕੋਲ ਕੀ ਆ? ਨਹੀਂ।
ਤੇ ਫਿਰ ਕੀ ਆ, ਫਿਰ ਕੀ ਆ?
ਦੰਦ ਨਕਲੀ ਤੁਹਾਨੂੰ ਮਾੜੇ ਜਿਹੇ ਵਿਖਾਉਂਦਾ।
ਹੈਲਮਟ ਲਾ ਕੇ ਖਾ ਲਿਆ ਕਰੋ, ਕੋਈ ਗੱਲ ਨਹੀਂ। ਚਾਚਾ ਹੀ ਮੜਾ ਇਹਨਾਂ ਕੋ। ਹਾਂਜੀ।
ਕੀ ਕਰੀ ਜਾਨਾ ਵਾ?
ਸਾਨੂੰ ਵਿਖਾਈ ਜਾਂਦਾ ਵਾ।
ਵੇ ਵੇ ਵੇ, ਥਾਲੀਆਂ ਵੇ ਲੱਦੀਆਂ ਕਿਦਾਂ, ਉਦਾਂ ਹੀ ਡਾਈਟ ਕਰਦੀਆਂ ਵਾ। ਇਧਰ ਬੁੱਟਾ ਨਾ ਫੇਈ ਜਾਂਦੀ ਓ। ਚਾਚੀ ਅਸੀਂ ਦੰਦ ਕਾ ਆਏ, ਸ਼ੁਕਰ ਹੈ ਦੰਦ ਨਹੀਂ ਹੈਗੇ।
ਕੇ ਖਾਲੀ ਰੱਖਦੀਆਂ ਭੂਆ।
ਮੈਂ ਨਹੀਂ ਮਨਜੀਤ ਆ ਵੇਲਾ ਤੁਸੀਂ ਤੱਕਤਾ ਹੀ ਆਪਾਂ ਨਹੀਂ ਖਾਦਾ।
ਏਦਾਂ ਕਹਿ ਦੇ।
ਰੋਟੀ ਖਾਧੀ ਗਈ ਆ।
ਮੈਂ ਚਾਚੀ ਤੂੰ ਪਤਾ ਕਿੱਥੇ ਬਹਿ ਕੇ ਖਾ ਕੇ ਆਈ ਆ? ਉਹ ਜਿੱਥੇ ਰਾਤ ਚਾਚੀ ਹੋਣੀ ਭਾਂਡੇ ਧੋਣ ਡੀਆਂ, ਉਹਲੇ ਵੀ ਤੇਰੇ ਵੱਲ ਕੋਈ ਵੇਖੇ ਨਾ। ਖਾ ਲੀਆਂ ਵਾ? ਹੁਣ ਮੈਨੂੰ ਫੜਾ ਦਿਓ। ਸਾਰੇ ਖਾ ਲਈ, ਮੈਂ ਕੱਲਾ ਰਹਿ ਗਿਆ। ਨਹੀਂ, ਮੈਨੂੰ ਨਾ ਸੱਚੀ ਗੱਲ ਦੱਸਾਂ ਨਾ, ਭੁੱਖ ਲੱਗੀ ਵੀ ਆ ਤੇ ਭੁੱਖ ਲੱਗੀ ਵੀ ਨਹੀਂ ਗੀ, ਦੋਵੇਂ ਚੀਜ਼ਾਂ ਵਾ। ਭੁੱਖ ਬਹੁਤ ਲੱਗੀ ਪਰ ਜੀ ਨਹੀਂ ਕਰਨ ਡਿਆ। ਹੈਂ?
ਬਹਿ ਗਏ, ਬੜੀ ਭੁੱਖ ਲੱਗੀ, ਕੁਛ ਹੋਣ ਡਿਆ।
ਤੂੰ ਕਿਸੇ ਦਾ ਨਿਆਣਾ ਖਾ ਜਾਣਾ ਜਿੱਦਾਂ ਤੈਨੂੰ ਭੁੱਖ ਲੱਗੀ। ਖਾਂਦੇ, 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 ਚਲੋ ਖਾਂਦੇ।
ਤੁਸੀਂ ਮਾਸੀ, ਤੁਸੀਂ ਬੈਗ ਕਿੱਧਰ ਫੜਿਆ ਵਾ? ਆ ਮਾਸੀ ਨੀ ਬੈਗ ਫੜ ਕੇ ਚੱਲੇ।
ਤਿਆਰੀਆਂ। ਹੁਣ ਸਹੀ ਸੀ, ਹੁਣ ਜਾਣ ਡੇ ਆ ਨਾ ਵਤਨਾਂ ਨੂੰ।
ਉਹ ਫਿਰ ਮੋਟਰਸਾਈਕਲ ਫੜ ਗਾੜੀ ਕੱਢ। ਇਹ ਬੰਦਾ ਨਾ ਆਂਦਾ ਕਿ ਮੈਂ ਰਹਿਣਾ ਨਹੀਂ ਆ, ਮੈਂ ਜਾਣਾ ਵਾ, ਤੇ ਜਾਣਾ ਵੀ ਇਕੱਲੇ ਨੇ, ਬਾਅਦ ਚੋਂ ਮੋਟਰਸਾਈਕਲ ਤੇ ਆ। ਤੇ ਮੰਮੀ ਆਂਦੀ ਜਾਂ ਨਾਲ ਬਹਿ ਜਾ ਜਾਂ ਰਹਿ। ਤੇ ਉਹ ਆਂਦਾ ਨਹੀਂ, ਮੈਂ ਮੋਟਰਸਾਈਕਲ ਤੇ ਜਾਣਾ। ਤੇ ਹੁਣ ਫਿਰ ਮੰਮੀ ਆਂਦੀ ਇਹਨੂੰ ਕਿ ਅੱਗੇ ਲਾ। ਪ੍ਰਾਹੁਣੇ ਚੱਲ ਪਈ।
ਨਿਕਲ ਨਾ ਜਾਵੇ, ਭੱਜ ਕੇ ਜਾ।
ਹੁਣੇ ਕਿੰਨੇ ਪ੍ਰਾਹੁਣੇ ਤੇ ਹੁਣੇ ਸਾਰਾ ਘਰ ਖਾਲੀ ਹੋ ਜਾਣਾ।